ਤਾਰੀਫਾਂ, ਸਾਰੀਆਂ ਵਡਿਆਈਆਂ ਉਹ ਸੱਚੇ ਰੱਬ ਲਈ ਹਨ ਜਿਹੜਾ ਸਾਰੇ ਜੱਗ ਦਾ ਸਿਰਜਣਹਾਰ, ਸਾਜਣਹਾਰ ਤੇ ਪਾਲਣਹਾਰ ਹੈ। ਉਸ ਇੱਕ ਰੱਬ ਨੂੰ ਹੀ ਵੱਖ-ਵੱਖ ਭਾਸ਼ਾਵਾਂ ਵਿੱਚ ਅੱਲਾ, ਅਕਾਲ ਪੁਰਖ, ਪ੍ਰਭੂ ਪਰਮੇਸ਼ਵਰ, ਲਾਰਡ ਗੋਡ ਆਦਿ ਨਾਮਾਂ ਦੁਆਰਾ ਯਾਦ ਕੀਤਾ ਜਾਂਦਾ ਹੈ। ਮਨੁੱਖਤਾ ਪ੍ਰੇਮੀ ਭਗਤ ਪੂਰਨ ਸਿੰਘ ਜੀ ਦੀ ਬੱਤੀਵੀਂ ਨਿੱਘੀ ਤੇ ਮਿੱਠੀ ਯਾਦ ਨੂੰ ਸਮਰਪਿਤ ਅੱਜ ਦੇ ਇਸ ਸਮਾਗਮ ਵਿੱਚ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਇਕੱਤਰ ਹੋਏ ਹਾਂ। ਮੈਨੂੰ ਲੱਗਦਾ ਹੈ ਸ਼ਾਇਦ ਦੇ ਸ਼ਾਇਦ ਭਗਤ ਪੂਰਨ ਸਿੰਘ ਜੀ ਨੇ ਹੀ ਇਹ ਸ਼ੇਰ ਕਿਹਾ ਸੀ, हज़ारों साल नरगिस अपनी बेनूरी पे रोती है, हज़ारों साल नरगिस अपनी बेनूरी पे रोती है, बड़ी मुश्किल से होता है चमन में दीदावर पैदा। ਇਹਦਾ ਨਰਗਸ ਦਾ ਫੁੱਲ ਹੁੰਦਾ ਨਾ, ਇਹ ਇਹਦੀ ਸ਼ਕਲ ਅੱਖ ਵਰਗੀ ਹੁੰਦੀ ਹੈ, ਪਰ ਇਹ ਐਸੀ ਅੱਖ ਹੁੰਦੀ ਹੈ ਜਿਹੜੀ ਦੇਖ ਨਹੀਂ ਸਕਦੀ। ਇਹ ਐਸੀ ਅੱਖ ਹੁੰਦੀ ਹੈ ਜਿਹੜੀ ਵੇਖ ਨਹੀਂ ਸਕਦੀ। ਇਸੇ ਤਰ੍ਹਾਂ ਹੀ ਸੰਸਾਰ 'ਚ ਲੋਕ ਤਾਂ ਹੁੰਦੇ ਨੇ ਬਹੁਤ ਜ਼ਿਆਦਾ ਹੈ ਵੀ, ਪਰ ਉਹਨਾਂ ਕੋਲੇ ਮਨੁੱਖਤਾ ਦੇ ਦਰਦ ਨੂੰ, ਮਨੁੱਖਤਾ ਦੀ ਪੀੜਾ ਨੂੰ ਵੇਖਣ ਵਾਲੀਆਂ ਅੱਖਾਂ ਨਹੀਂ ਹੁੰਦੀਆਂ। ਸੰਸਾਰ ਵਿੱਚ ਜਿਹੜੇ ਲੋਕ ਹੁੰਦੇ ਨੇ ਉਹਨਾਂ ਦੀਆਂ ਅੱਖਾਂ ਤਾਂ ਹੁੰਦੀਆਂ ਨੇ, ਪਰ ਉਹਨਾਂ ਦੀਆਂ ਜਿਹੜੀਆਂ ਅੱਖਾਂ ਨੇ ਉਹ ਮਨੁੱਖਤਾ ਦੀ ਪੀੜਾ ਨੂੰ, ਮਨੁੱਖਤਾ ਦੇ ਦਰਦ ਨੂੰ ਵੇਖਣ ਵਾਲੀਆਂ ਨਹੀਂ ਹੁੰਦੀਆਂ। ਸਦੀਆਂ ਮਗਰੋਂ ਸਦੀਆਂ ਮਗਰੋਂ ਕੋਈ ਵਿਰਲਾ ਭਗਤ ਪੂਰਨ ਸਿੰਘ ਪੈਦਾ ਹੁੰਦਾ ਹੈ ਜਿਹੜਾ ਮਨੁੱਖਤਾ ਦੇ ਦਰਦ, ਮਨੁੱਖਤਾ ਦੇ ਪੀੜਾ ਨੂੰ ਵੇਖਦਾ ਹੈ। ਭਗਤ ਪੂਰਨ ਸਿੰਘ ਜੀ ਨੇ ਇੱਕ ਸੁਪਨਾ ਵੇਖਿਆ ਸੀ, ਇੱਕ ਅਜਿਹਾ ਦਰਖਤ ਮੁਹੱਬਤ ਦਾ ਲਾਇਆ ਜਾਵੇ, ਇੱਕ ਅਜਿਹਾ ਦਰਖਤ ਮੁਹੱਬਤ ਦਾ ਲਾਇਆ ਜਾਵੇ ਜਿਸ ਦਾ ਗੁਆਂਢੀ ਦੇ ਵਿਹੜੇ ਵਿੱਚ ਹੀ ਵਸਾਇਆ ਜਾਵੇ। ਅਸੀਂ ਦਰਖਤ ਲਾਉਣੇ ਆ ਆਪਣੇ ਲਈ, ਪਰ ਭਗਤ ਪੂਰਨ ਸਿੰਘ ਨੇ ਇੱਕ ਐਸਾ ਦਰਖਤ ਲਾਇਆ ਜਿਹੜਾ ਸਾਰੀ ਮਨੁੱਖਤਾ ਲਈ, ਮਾਨਵਤਾ ਦਾ। ਜਦੋਂ ਅੱਜ ਸਾਡੇ ਦੇਸ਼ 'ਚ ਚੌਹਾਂ ਪਾਸੇ ਮਾਨਵਤਾ ਵਿਰੋਧੀ, ਮਨੁੱਖਤਾ ਵਿਰੋਧੀ ਨਫ਼ਰਤ ਦੀ ਅੱਗ ਜਲ ਰਹੀ ਹੈ, ਬਲ ਰਹੀ ਹੈ, ਕਿਤੇ ਧਰਮ ਦੇ ਨਾਮ ਤੇ, ਕਿਤੇ ਕੌਮਾਂ ਦੇ ਨਾਮ ਤੇ, ਕਿਤੇ ਭਾਸ਼ਾ ਦੇ ਨਾਮ ਤੇ, ਕਿਤੇ ਇਲਾਕੇ ਦੇ ਨਾਮ ਤੇ, ਤਾਂ ਅਜਿਹੇ ਵਿੱਚ ਭਗਤ ਪੂਰਨ ਸਿੰਘ ਜੀ ਦਾ ਜਿਹੜਾ ਜੀਵਨ ਹੈ ਨਾ, ਉਹ ਸਾਡੇ ਲਈ ਇੱਕ ਸਿੱਖਿਆਦਾਇਕ ਹੈ, ਜਿਹੜਾ ਕਿ ਮਨੁੱਖਤਾ ਦੇ ਪ੍ਰੇਮ ਦੀ ਸੁਗੰਧ, ਮਨੁੱਖਤਾ ਦੇ ਪ੍ਰੇਮ ਦੀ ਮਹਿਕ ਵੰਡ ਰਿਹਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਕ ਸ਼ਲੋਕ ਹੈ ਪ੍ਰਭਾਤੀ ਅੰਗ ਤੇਰਾਂ ਸੌ ਉਣੰਜਾ ਦੇ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਬਾਰਾਂ ਸੌ ਪੰਤਾਲੀ ਤੇ ਹੈ। ਉਹ ਇਹ 'ਚ ਹੈ ਵੀ ਮਾਈਂਡ ਚੋਂ ਨਿਕਲ ਗਿਆ। ਇੱਕ ਸ਼ਲੋਕ ਹੈ, ਮੈਂ ਮੈਂ ਮਾਈਂਡ ਚੋਂ ਨਿਕਲਿਆ, ਡਿਸਟਰਬ ਹੋ ਗਿਆ ਵੀ ਦੇਖੋ, ਉਹ ਲੋਕ ਜਿਹੜੇ ਆਪਣੀ ਰੱਬ ਨੂੰ ਉਹ ਲੋਕ ਪ੍ਰਾਪਤ ਕਰ ਸਕਦੇ ਨੇ ਜਿਹੜੇ ਲੋਕ ਆਪਣੀ ਮਿਹਨਤ ਦੀ ਕਮਾਈ ਵਿੱਚੋਂ ਰੱਬ ਦੇ ਲੇਖੇ ਖਰਚ ਕਰਦੇ ਰਹਿੰਦੇ ਨੇ, ਜਿਹੜੀ ਅਰਥਾਤ ਆਪਣੀ ਕਮਾਈ ਚੋਂ ਲੋੜਵੰਦਾਂ, ਗਰੀਬਾਂ, ਅਨਾਥਾਂ ਤੇ ਨਿ- ਨਿਰਾਸਰਿਆਂ ਦੀ ਸੇਵਾ ਕਰਦੇ ਨੇ। ਹਾਂਜੀ, ਹਾਂ, ਘਾਲ ਖਾਏ ਕਿ ਚੱਤੋਂ ਦੇ, ਘਾਲ ਖਾਏ ਕਿ ਚੱਤੋਂ ਦੇ, ਨਾਨਕ ਰਾਹ ਪਛਾਣੇ ਸੇ। ਉਹੀ ਲੋਕ ਨੇਕੀ ਨੂੰ ਪ੍ਰਾਪਤ ਹੁੰਦੇ ਨੇ ਜਿਹੜੇ ਆਪਣੀ ਮਿਹਨਤ ਦੀ ਕਮਾਈ ਚੋਂ ਰੱਬ ਦੇ ਲੇਖੇ ਖਰਚ ਕਰਦੇ ਰਹਿੰਦੇ ਨੇ। ਆਪਣੀ ਮਿਹਨਤ ਦੀ ਕਮਾਈ ਚੋਂ ਲੋੜਵੰਦਾਂ, ਜ਼ਰੂਰਤਮੰਦਾਂ, ਮੁਹਤਾਜਾਂ, ਅਨਾਥਾਂ ਤੇ ਨਿਰਾਸਰਿਆਂ ਦੀ ਸਹਾਇਤਾ ਕਰਦੇ ਨੇ। ਤੇ ਦ- ਸ੍ਰੀ ਦਸਮ ਗ੍ਰੰਥ ਅਕਾਲ ਉਸਤਤ ਅੰਗ ਬਿਆਲੀ ਤੇ ਦਸਮ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਫਰਮਾਨ ਹੈ, ਜਿਨ ਪ੍ਰੇਮ ਕੀਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੁਰੂ ਸਾਹਿਬ ਨੇ ਇਹ ਨਹੀਂ ਕਿਹਾ ਜਿਨ ਗੁਰਦੁਆਰਾ ਬਣਾਇਓ ਤਿਨ ਹੀ ਪ੍ਰਭ ਪਾਇਓ, ਜਿਨ ਮੰਦਰ ਬਣਾਇਓ ਤਿਨ ਹੀ ਪ੍ਰਭ ਪਾਇਓ, ਜਿਨ ਮਸਜਿਦ ਬਣਾਇਓ, ਜਿਨ ਪ੍ਰੇਮ ਕੀਓ। ਅਗਰ ਤੁਸੀਂ ਰੱਬ ਨੂੰ, ਅਕਾਲ ਪੁਰਖ ਨੂੰ, ਪ੍ਰਭੂ ਨੂੰ, ਪਰਮਾਤਮਾ ਨੂੰ ਪਾਉਣਾ ਚਾਹੁੰਦੇ ਹੋ ਤਾਂ ਉਹਦੇ ਬਣਾਏ ਹੋਏ ਬੰਦਿਆਂ ਨਾਲ ਪ੍ਰੇਮ ਕਰੋ। ਇੱਕ ਵਿਦਵਾਨ ਹੋਏ ਨੇ, ਸੰਤ ਵਿਦਵਾਨ ਇਬਰਾਹਿਮ ਅਦਹਮ, ਇਹ ਬਹੁਤ ਬੜੇ ਬਾਦਸ਼ਾਹ ਸੀ। ਜਦ ਇਹਨਾਂ ਨੂੰ ਲੱਗੀ ਨਾ ਲਿਵ ਲੱਗੀ, ਲਿਵ ਲੱਗੀ ਤਾਂ ਆਪਣੀ ਬਾਦਸ਼ਾਹਤ ਛੱਡ ਕੇ ਇਹ ਜੰਗਲਾਂ 'ਚ ਚਲੇ ਗਏ, ਰੱਬ ਦੀ ਭਗਤੀ ਕਰਨ ਲੱਗੇ। ਇਹਨਾਂ ਇੱਕ ਦਿਨ ਆਪਣੇ ਕ- ਕੁਟੀਆ 'ਚ ਬੈਠੀ ਭਗਤੀ ਕਰ ਰਹੇ ਤੇ ਤਾਂ ਇਹਨਾਂ ਨੇ ਦੇਖਿਆ, ਅ, ਇਹਨਾਂ ਤੇ ਭਗਤੀ ਕਰਦੇ ਕਰਦੇ ਇੱਕ ਗਨੂਦਗੀ ਆਈ ਤੇ ਇੱਕ ਆਕਾਸ਼ ਤੋਂ ਇੱਕ ਪ੍ਰਕਾਸ਼ ਆਇਆ। ਪ੍ਰਕਾਸ਼ ਚੋਂ ਇੱਕ ਐਂਜਲ ਨਿਕਲਿਆ, ਫਰਿਸ਼ਤਾ। ਤੇ ਫਰਿਸ਼ਤੇ ਦੇ ਇੱਕ ਹੱਥ 'ਚ ਨੋਟਬੁੱਕ ਸੀ, ਇੱਕ ਹੱਥ 'ਚ ਪੈਨ ਸੀ। ਉਹ ਪੈਨ ਨਾਲ ਉਹ ਨੋਟਬੁੱਕ ਤੇ ਕੁਝ ਲਿਖ ਰਿਹਾ ਸੀ। ਪੁੱਛਿਆ, ਹੇ ਫਰਿਸ਼ਤੇ, ਹੇ ਐਂਜਲ, ਤੂੰ ਕੀ ਲਿਖ ਰਿਹਾ ਹੈ? ਉਹ ਕਹਿੰਦਾ, ਮੈਂ ਉਹਨਾਂ ਲੋਕਾਂ ਦੀ ਲਿਸਟ ਬਣਾ ਰਿਹਾ ਜਿਹੜੇ ਪਰਮਾਤਮਾ ਨੂੰ, ਪ੍ਰਭੂ ਨੂੰ ਪਿਆਰ ਕਰਦੇ ਨੇ। ਤੇ ਅਬੂ ਬਿਨ ਐਡਮ ਪੁੱਛਦੇ ਨੇ ਕਿ ਇਹ ਫਰਿਸ਼ਤੇ, ਇਸ ਲਿਸਟ 'ਚ ਮੇਰਾ ਨਾਮ ਹੈ? ਉਹ ਕਹਿੰਦੇ, ਨਹੀਂ, ਤੇਰਾ ਨਾਮ ਨਹੀਂ ਹੈ, ਜੇ ਤੂੰ ਕਹੇ ਮੈਂ ਲਿਖ ਦਿੰਦਾ। ਕਹਿੰਦਾ, ਨਹੀਂ, ਮੇਰਾ ਨਾਮ ਤੂੰ ਉਹ 'ਚ ਲਿਖ ਜਿਹੜੇ ਮਾਨਵਤਾ ਨੂੰ ਪਿਆਰ ਕਰਦੇ ਨੇ। ਉਹ ਐਂਜਲ ਨੇ ਕੁਛ ਲਿਖਿਆ, ਗਾਇਬ ਹੋ ਗਿਆ। ਦੂਸਰੇ ਦਿਨ ਫੇਰ ਇਹੀ ਘਟਨਾ ਵਾਪਰੀ। ਆਕਾਸ਼ ਤੋਂ ਇੱਕ ਪ੍ਰਕਾਸ਼ ਆਉਂਦਾ ਉਹਦੇ ਰੂਮ 'ਚ ਤੇ ਉਹ ਪ੍ਰਕਾਸ਼ 'ਚੋਂ ਇੱਕ ਫਰਿਸ਼ਤਾ ਨਿਕਲਦਾ, ਐਂਜਲ। ਉਹ ਪੁੱਛ ਰਿਹਾ ਅੱਜ ਫਿਰ ਫਰਿਸ਼ਤੇ ਨੂੰ ਕਿ ਇਹ ਐਂਜਲ, ਤੂੰ ਅੱਜ ਕੀ ਲਿਖ ਰਿਹਾ ਹੈ? ਉਹ ਕਹਿੰਦਾ, ਮੈਂ ਉਹਨਾਂ ਲੋਕਾਂ ਦੀ ਲਿਸਟ ਬਣਾ ਰਿਹਾ ਜਿਨ੍ਹਾਂ ਨੂੰ ਪਰਮਾਤਮਾ ਪ੍ਰਭੂ ਅਕਾਲ ਪੁਰਖ ਆਪ ਪਿਆਰ ਕਰਦਾ ਹੈ। ਤਾਂ ਇਹ ਅਬੂ ਬਿਨ ਆਦਮ ਪੁੱਛਦੇ ਨੇ ਕਿ ਇਸ ਲਿਸਟ 'ਚ ਮੇਰਾ ਨਾਮ ਹੈ ਕਿ ਤੇਰਾ ਨਾਮ ਟੌਪ ਤੇ ਹੈ? ਤੇਰਾ ਨਾਮ ਜਿਹੜੇ ਮਾਨਵਤਾ ਨੂੰ ਪਿਆਰ ਕਰਦੇ ਨੇ, ਮਾਨਵਤਾ ਪੱਖੀ ਨੇ, ਮਾਨਵਤਾ ਦੇ ਹਮਦਰਦ ਨੇ, ਪ੍ਰਭੂ ਪਰਮਾਤਮਾ ਉਹਨਾਂ ਨੂੰ ਆਪ ਪਿਆਰ ਕਰਦਾ ਹੈ। ਆਪਾਂ ਗੁਰਦੁਆਰੇ, ਮੰਦਰ, ਮਸਜਿਦ ਕਿਸ ਕਿਸ ਵਾਸਤੇ ਜਾਂਦੇ ਹਾਂ? ਕਿ ਸਾਤੋਂ ਰੱਬ ਰਾਜ਼ੀ ਹੋ ਜਾਵੇ। ਰੱਬ ਤਾਂ ਰਾਜ਼ੀ ਹੋਣ ਲਈ ਤੁਹਾਡੇ ਘਰ ਆਉਂਦਾ ਹੈ, ਅਸੀਂ ਧੱਕੇ ਦੇ ਕੇ ਕੱਢ ਦਿੰਦੇ ਹਾਂ, ਹੈਨਾ? ਇਹਨਾਂ ਲੋਕਾਂ ਦੀ ਜਿਹੜੀ ਹੈ ਅਸੀਂ ਉਹਨੂੰ ਨਹੀਂ ਦੇਖਭਾਲ ਕਰਦੇ। ਇਸਲਾਮ ਵਿੱਚ ਇੱਕ ਅ, ਸੂਰਤ ਆਇਆ ਜਿਹਦੇ ਵਿੱਚ ਬਰ ਕਿਹਾ ਗਿਆ, ਕਰੋ ਮਿਹਰਬਾਨੀ ਤੁਮ ਅਹਿਲੇ ਜ਼ਮੀਨ ਪਰ, ਮੈਂ ਉਹਦਾ ਅਰਥ ਦੱਸ, ਕਰੋ ਮਿਹਰਬਾਨੀ ਤੁਮ ਅਹਿਲੇ ਜ਼ਮੀਨ ਪਰ, ਧਰਤੀ ਵਾਲਿਆਂ ਤੇ, ਖੁਦਾ ਮਿਹਰਬਾਨ ਹੋਊਗਾ ਅਰਸ਼ੇ ਬਰੀ ਪਰ। ਤੁਸੀਂ ਧਰਤੀ ਵਾਲਿਆਂ ਤੇ ਰਹਿਮ ਕਰੋ, ਧਰਤੀ ਤੇ ਇਨਸਾਨ ਨਹੀਂ ਵਸਦੇ, ਪੇੜ ਪੌਦੇ ਜੀਵ ਜੰਤੂ ਵੀ ਵਸਦੇ ਨੇ। ਤੁਸੀਂ ਧਰਤੀ ਵਾਲਿਆਂ ਤੇ ਰਹਿਮ ਕਰੋ, ਦਇਆ ਕਰੋ, ਆਕਾਸ਼ ਵਾਲਾ ਉਹ ਪ੍ਰਭੂ ਪਰਮਾਤਮਾ ਤੁਹਾਡੇ ਤੇ ਰਹਿਮਤ ਕਰੇਗਾ। ਪਰ ਅਸੀਂ ਇਸ ਪਾਸੇ ਤੁਰਦੇ ਹੀ ਨਹੀਂ ਹੈਗੇ। ਤੁਹਾਡੇ ਲਈ ਇੱਕ ਬਹੁਤ ਬੜੀ ਦੇਣ ਹੈ ਇਹ ਜਿਹੜੀ ਅੱਜ ਇੱਥੇ Pingalwara ਹੈ ਜਿਹੜਾ ਖੁੱਲ੍ਹਿਆ ਹੋਇਆ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ, ਤੁਸੀਂ ਆਪ ਜਾ ਕੇ ਪ੍ਰਭੂ ਨੂੰ, ਪ੍ਰਭੂ ਦੀ ਸੇਵਾ ਕਰ ਸਕਦੇ ਹੋ। ਮੈਂ ਤੁਹਾਨੂੰ ਇੱਕ ਥੋੜ੍ਹੀ ਜਿਹੀ ਇੱਕ ਹੋਰ ਉਦਾਹਰਨ ਦਿੰਦਾ ਕਿ ਜਦੋਂ ਪਰਲੋਕ ਦਾ ਦਿਨ ਹੋਊਗਾ, ਜਦੋਂ ਦੁਨੀਆ ਇਹ ਖਤਮ ਹੋ ਜਾਊਗੀ, ਸਾਇੰਸ ਵੀ ਕਹਿੰਦੀ ਹੈ, ਗੁਰਬਾਣੀ ਵੀ ਕਹਿੰਦੀ ਹੈ। ਗੁਰਬਾਣੀ 'ਚ ਇੱਕ ਗੁਰੂ ਗ੍ਰੰਥ ਸਾਹਿਬ ਤੇ ਰਾਮਕਲੀ ਸ਼ਲੋਕ ਮਹੱਲਾ ਪਹਿਲਾ ਅੰਗ ਨੌ ਸੌ ਬਵੰਜਾ ਤੇ, ਸਭਨਾ ਕਾ ਦਰ ਲੇਖਾ ਹੋਏ, ਸਭਨਾ ਕਾ ਦਰ ਲੇਖਾ ਹੋਏ, ਕਰਮੀ ਬਾਝੋਂ ਤਰੇ ਨਾ ਕੋਏ। ਸਾਰੇ ਸਾਰਿਆਂ ਦਾ ਲੇਖਾ ਜੋਖਾ ਹੋਣਾ। ਉਸ ਦਿਨ ਪਰਮਾਤਮਾ ਪ੍ਰਭੂ ਇੱਕ ਬੰਦੇ ਨੂੰ ਬੁਲਾਊਗਾ, ਪੁੱਛੂਗਾ ਮੈਂ ਭੁੱਖਾ ਸੀ, ਤੈਨੇ ਮੈਨੂੰ ਭੋਜਨ ਨਹੀਂ ਛਕਾਇਆ। ਇੱਕ ਬੰਦੇ ਨੂੰ ਬੁਲਾਊਗਾ, ਮੈਂ ਪਿਆਸਾ ਸੀ, ਤੈਨੇ ਮੈਨੂੰ ਪਾਣੀ ਨਹੀਂ ਪਿਆਇਆ। ਇੱਕ ਬੰਦੇ ਨੂੰ ਬੁਲਾਊਗਾ, ਮੈਂ ਬਿਮਾਰ ਸੀ, ਤੈਨੇ ਮੇਰੀ ਤਿਮਾਰਦਾਰੀ ਨਹੀਂ ਕੀਤੀ। ਉਹ ਬੰਦੇ ਕਹਿਣਗੇ ਪ੍ਰਭੂ ਇਹ ਪਰਮਾਤਮਾ ਤੂੰ ਤਾਂ ਭੁੱਖ ਤੋਂ ਰਹਿਤ ਹੈ, ਤੂੰ ਰੱਬੁਲ ਆਲਮੀਨ ਹੈ, ਸਭ ਦਾ ਪਾਲਣਹਾਰ ਹੈ, ਜੀ ਉਪਾਏ ਰਿਜ਼ਕ ਦੇ ਆਪੇ, ਤੁਸੀਂ ਪੈਦਾ ਕਰਨ ਵਾਲੇ ਹੋ, ਤੁਸੀਂ ਹੀ ਪਾਲਣ ਵਾਲੇ ਹੋ, ਤੇ ਤੁਹਾਨੂੰ ਖਾਣ ਪੀਣ ਦੀ ਕੀ ਲੋੜ ਸੀ? ਕਿ ਨਹੀਂ, ਮੇਰਾ ਫਲਾਂ ਬੰਦਾ ਭੁੱਖਾ ਸੀ, ਅਗਰ ਤੂੰ ਉਹਨੂੰ ਭੋਜਨ ਛਕਾਉਂਦਾ ਤਾਂ ਮੈਨੂੰ ਉੱਥੇ ਹੀ ਪਾਉਂਦਾ। ਮੇਰਾ ਫਲਾਂ ਬੰਦਾ ਪਿਆਸਾ ਸੀ, ਅਗਰ ਤੂੰ ਉਹਨੂੰ ਪਾਣੀ ਪਿਆਉਂਦਾ ਤਾਂ ਮੈਨੂੰ ਉੱਥੇ ਹੀ ਪਾਉਂਦਾ। ਮੇਰਾ ਫਲਾਂ ਬੰਦਾ ਬਿਮਾਰ ਸੀ, ਅਗਰ ਤੂੰ ਉਹਦੀ ਦੇਖਭਾਲ ਕਰਦਾ ਤਾਂ ਮੈਨੂੰ ਉੱਥੇ ਹੀ ਪਾਉਂਦਾ। ਤੇ ਉਸ ਵੇਲੇ ਸਾਡੇ ਕੋਲ ਕੋਈ ਜਵਾਬ ਨਹੀਂ ਹੋਣਾ। ਅੱਜ ਸਾਨੂੰ ਰੱਬ ਨੇ ਟਾਈਮ ਦਿੱਤਾ ਹੈ, ਅਸੀਂ ਇਹਦੇ ਉੱਪਰ ਵਿਚਾਰਾਂ ਕਰੀਏ ਤੇ ਥੋੜ੍ਹੀ ਬਹੁਤ ਭੱਜ ਦੌੜ ਕਰੀਏ, ਇਹਨਾਂ ਬਾਰੇ ਜੁੜੀਏ। ਮੈਂ ਥੋੜ੍ਹਾ ਟਾਈਮ ਦੱਸਿਆ ਬੀਬੀ ਜੀ, ਟਾਈਮ ਜ਼ਿਆਦਾ ਹੋ ਗਿਆ। ਮੈਂ ਇੱਕ ਥੋੜ੍ਹੀ ਜਿਹੀ ਆਪਣੀ, ਆਪਣੇ ਆਪਾਂ ਇਨਸਾਨ ਹੈ ਕੀ ਇਹਦੇ ਬਾਰੇ ਥੋੜ੍ਹਾ ਜਿਹਾ ਮੈਂ ਦੋ ਚਾਰ ਲਾਈਨਾਂ ਸੁਣਾ ਕੇ ਤੁਹਾਨੂੰ ਆਪਣੀ ਗੱਲ ਖਤਮ ਕਰੂੰਗਾ। ਮਿੱਟੀ ਦਾ ਤੂੰ ਮਿੱਟੀ ਹੋਣਾ ਕਾਹਦੀ ਬੱਲੇ ਬੱਲੇ, ਮਿੱਟੀ ਦਾ ਤੂੰ ਮਿੱਟੀ ਹੋਣਾ ਕਾਹਦੀ ਬੱਲੇ ਬੱਲੇ, ਅੱਜ ਮਿੱਟੀ ਦੇ ਉੱਤੇ ਬੰਦਿਆ ਕੱਲ੍ਹ ਮਿੱਟੀ ਦੇ ਥੱਲੇ, ਕਾਹਦੀ ਬੱਲੇ ਬੱਲੇ, ਕਾਹਦੀ ਬੱਲੇ ਬੱਲੇ। ਕਿਸੇ ਜ਼ਾਤ ਨਹੀਂ ਪੁੱਛਣੀ ਤੇਰੀ, ਕਿਸੇ ਜ਼ਾਤ ਨਹੀਂ ਪੁੱਛਣੀ ਤੇਰੀ, ਅਰਥੀ ਚੁੱਕਦਿਆਂ ਲਾਣੀ ਨਹੀਂ ਦੇਰੀ। ਕਹਿੰਦੇ ਚੱਕੋ ਜਲਦੀ ਕਰੋ, ਲੈ ਜਾਓ ਇਹਨੂੰ। ਅਰਥੀ ਚੁੱਕਦਿਆਂ ਲਾਣੀ ਨਹੀਂ ਦੇਰੀ, ਐਵੇਂ ਕਰਨਾ ਮੇਰੀ ਮੇਰੀ, ਤੂੰ ਹੈ ਮਿੱਟੀ ਦੀ ਢੇਰੀ, ਉਹ ਤੂੰ ਹੈ ਸੁਆਹ ਦੀ ਢੇਰੀ। ਸ਼ਮਸ਼ਾਨ ਘਾਟ 'ਚ ਲੈ ਜਾਂਦੇ ਨੇ, ਸੁਆਹ ਦੀ ਢੇਰੀ ਬਣਾ ਕੇ ਛੱਡੇ ਆਉਂਦੇ ਨੇ। ਐਵੇਂ ਕਰਨਾ ਮੇਰੀ ਮੇਰੀ, ਉਹ ਤੂੰ ਹੈ ਮਿੱਟੀ ਦੀ ਢੇਰੀ। ਅੱਲਾ ਹੀ ਅੱਲਾ ਬੋਲ, ਪ੍ਰਭੂ ਹੀ ਪ੍ਰਭੂ ਬੋਲ, ਵਾਹਿਗੁਰੂ ਹੀ ਵਾਹਿਗੁਰੂ ਬੋਲ, ਕਿਉਂ ਤੇਰੇ ਕੋਲ ਜਾਣਾ ਹੈ। ਅੱਲਾ ਹੀ ਅੱਲਾ ਬੋਲ ਤੇ ਜਾਣਾ ਇੱਕ ਦਿਨ ਮੌਲਾ ਕੋਲ। ਪੂਰਾ ਨਾਪ ਤੇ ਪੂਰਾ ਤੋਲ ਤੇ ਸੋਹਣਿਆ ਮਿੱਠੜਾ ਮਿੱਠੜਾ ਬੋਲ। ਆਪਣੇ ਮਾਮਲਾ ਲੈਣ ਦੇਣ ਸਹੀ ਕਰ ਲੈ, ਆਪਣੇ ਯਤੀਮ ਭਤੀਜਿਆਂ ਦੀ ਜ਼ਮੀਨ ਨਾ ਦੱਬ, ਆਪਣੀ ਵਿਧਵਾ ਭਰਜਾਈ ਦੇ ਹੱਕ ਨਾ ਮਾਰ, ਲੈਣ ਦੇਣ ਸਹੀ ਕਰ, ਦੁੱਧ 'ਚ ਪਾਣੀ ਨਾ ਮਿਲਾ, ਕਿਸੇ ਦੀ ਜ਼ਮੀਨ ਦੀ ਵੱਟ ਨਾ ਵੱਢ।
ਸੋਹਣਿਆ ਮਿੱਠੜਾ ਮਿੱਠੜਾ ਬੋਲ, ਕਿਉਂਕਿ ਤਲਵਾਰ ਦਾ ਲੱਗਿਆ ਫੱਟ ਭਰ ਜਾਂਦਾ, ਜ਼ੁਬਾਨ ਦਾ ਫੱਟ ਨਹੀਂ ਭਰਦਾ, ਜ਼ੁਬਾਨ ਦਾ ਫੱਟ ਨਹੀਂ ਭਰਦਾ। ਮਸਜਿਦ ਢਾਹ ਦੇ, ਮੰਦਰ ਢਾਹ ਦੇ, ਢਾਹ ਦੇ ਜੋ ਕੁਛ ਤੇਤੋਂ ਢਹਿੰਦਾ। ਮਸਜਿਦ ਢਾਹ ਦੇ, ਮੰਦਰ ਢਾਹ ਦੇ, ਢਾਹ ਦੇ ਜੋ ਕੁਛ ਤੇਤੋਂ ਢਹਿੰਦਾ। ਬੁੱਲ੍ਹਿਆ ਕਿਸੇ ਦਾ ਦਿਲ ਨਾ ਢਾਵੀਂ, ਰੱਬ ਦਿਲਾਂ ਵਿੱਚ ਰਹਿੰਦਾ। ਅਸੀਂ ਦੇਖ ਪਰਵਾਹ ਨਹੀਂ ਕਰਦੇ ਹੈਗੇ। ਨਾ ਕਰ ਬੰਦਿਆ ਮੇਰੀ ਮੇਰੀ, ਨਾ ਮੇਰੀ ਨਾ ਤੇਰੀ। ਨਾ ਕਰ ਬੰਦਿਆ ਮੇਰੀ ਮੇਰੀ, ਨਾ ਮੇਰੀ ਨਾ ਤੇਰੀ। ਚਾਰ ਦਿਨਾਂ ਦਾ ਮੇਲਾ ਦੁਨੀਆ, ਫੇਰ ਮਿੱਟੀ ਦੀ ਢੇਰੀ, ਫੇਰ ਸੁਆਹ ਦੀ ਢੇਰੀ। ਟੁਰ ਜਾਣਾ ਹੈ ਛੱਡ ਕੇ ਸੱਜਣਾ, ਹੱਸਦਾ ਵਸਦਾ ਵਿਹੜਾ। ਕੀ ਹੁੰਦਾ? ਨੌਕਰ ਚਾਕਰ ਹੁੰਦੇ ਨੇ, ਪੁੱਤ ਪੋਤੇ ਅੱਗੇ ਚੱਲਦੇ ਹੁੰਦੇ ਨੇ, ਨੌਕਰ ਖੜੇ ਹੁੰਦੇ ਨੇ, ਗੱਡੀਆਂ ਖੜੀਆਂ ਹੁੰਦੀਆਂ ਨੇ, ਬੜੀ ਕੋਠੀ ਬਾਪੂ ਨੇ ਬਣਾਈ ਹੁੰਦੀ ਹੈ ਸਾਰੀ ਮਿਹਨਤ ਕਰਕੇ। ਟੁਰ ਜਾਣਾ ਹੈ ਛੱਡ ਕੇ ਸੱਜਣਾ, ਹੱਸਦਾ ਵਸਦਾ ਵਿਹੜਾ। ਚਾਰ ਦਿਨਾਂ ਦੇ ਮੇਲੇ ਇੱਥੇ ਜੋਗੀਆਂ ਵਾਲਾ ਫੇਰਾ। ਚਾਰ ਦਿਨਾਂ ਦੇ ਮੇਲੇ ਇੱਥੇ ਜੋਗੀਆਂ ਵਾਲਾ ਫੇਰਾ। ਸਭ ਠਾਠ ਪੜਾ ਰਹਿ ਜਾਏਗਾ ਜਬ ਲਾਦ ਚਲੇਗਾ ਬੰਜਾਰਾ, ਜਬ ਲਾਦ ਚਲੇਗਾ ਬੰਜਾਰਾ। ਇਸ ਲਈ ਅਸੀਂ ਅੱਜ ਸਾਡੇ ਕੋਲ ਸਮਾਂ ਉਸ ਪ੍ਰਭੂ ਦੇ ਬਣਾਏ ਹੋਏ, ਪਰਮਾਤਮਾ ਦੇ ਬਣਾਏ ਹੋਏ ਬੰਦਿਆਂ ਨਾਲ ਅਸੀਂ ਪ੍ਰੇਮ ਕਰੀਏ ਤੇ ਉਹਨਾਂ ਨਾਲ ਜਿਸ ਤਰ੍ਹਾਂ ਸਾਰੇ ਇੱਥੇ ਚੱਲ ਰਹੀ ਹੈ, ਪੰਜਾਬ ਨੂੰ ਅੱਜ ਜ਼ਰੂਰਤ ਹੈ ਤੁਹਾਡੀ ਜਵਾਨੀ ਨੂੰ ਔਰ ਕਿਸਾਨੀ ਨੂੰ ਬਚਾਉਣ ਲਈ, ਉਹਦੇ ਵਾਤਾਵਰਨ ਵੀ ਆ ਗਿਆ। ਤੇ ਇਹ ਜਿਹੜੇ ਸਾਡੇ ਪੰਜਾਬੀ ਨੇ, ਅਨਾਥ ਨੇ ਇੱਥੇ, ਦੇਖੋ ਮੇਰੀ ਇੱਕ ਥੋੜ੍ਹੀ ਜਿਹੀ ਮੇਰੀ ਕੌੜੀ ਲੱਗੂਗੀ, ਮਸਜਿਦ 'ਚ ਅਗਰ ਨਾ ਮਾਰਬਲ ਨਹੀਂ ਲੱਗੂਗਾ, ਮੰਦਰ 'ਚ ਅਗਰ ਮਾਰਬਲ ਨਹੀਂ ਲੱਗੂਗਾ, ਗੁਰਦੁਆਰੇ 'ਚ ਮਾਰਬਲ ਨਹੀਂ ਲੱਗੂਗਾ ਨਾ, ਪੂਜਾ ਤਾਂ ਹੋ ਹੀ ਜਾਊਗਾ। ਰੱਬ ਤਾਂ ਥੋੜ੍ਹੇ ਦਿਲਾਂ 'ਚ ਵਸਦਾ ਨਾ। ਪਰ ਇਹ ਜਿਹੜੇ ਲੋਕ ਨੇ ਅਨਾਥ, ਜਿਹੜੇ ਨਿਰਾਸਰੇ ਨੇ, ਅਗਰ ਇਹਨਾਂ ਨੂੰ ਅਸੀਂ ਦੇਖਭਾਲ ਨਾ ਕੀਤੀ ਤਾਂ ਰੱਬ ਨੂੰ ਸਾਡੀ ਪੂਜਾ ਪਾਠ ਦੀ ਲੋੜ ਨਹੀਂ ਹੈਗੀ। ਸਾਇੰਸ ਕਹਿੰਦੀ ਹੈ ਅੱਜ ਤੋਂ ਕਰੋੜਾਂ ਸਾਲ ਪਹਿਲਾਂ ਇਸ ਸੰਸਾਰ ਦੀ ਹੋਂਦ ਨਹੀਂ ਸੀ, ਇੱਥੇ ਵੈਕਿਊਮ ਸੀ, ਵੈਕਿਊਮ ਆ ਖਾਲੀ। ਫਿਰ ਇੱਕ ਬਹੁਤ ਵੱਡਾ ਧਮਾਕਾ ਹੁੰਦਾ ਜਿਸ ਨੂੰ ਸਾਇੰਸ ਦੀ ਭਾਸ਼ਾ 'ਚ ਬਿਗ ਬੈਂਗ ਕਿਹਾ ਜਾਂਦਾ ਹੈ। ਉਹਦੇ ਸਿੱਟੇ 'ਚ ਸੰਸਾਰ ਬਣਿਆ ਸੀ। ਜਦੋਂ ਸੰਸਾਰ ਹੀ ਨਹੀਂ ਬਣਿਆ ਸੀ, ਉਹਦੀ ਪੂਜਾ ਪਾਠ ਕੌਣ ਕਰਦਾ ਸੀ? ਰੱਬ ਨੂੰ ਸਾਡੀ ਪੂਜਾ ਪਾਠ ਦੀ ਲੋੜ ਨਹੀਂ ਹੈ। ਉਹ ਸਾਡੇ 'ਚ ਪ੍ਰੇਮ ਦੇਖਣਾ ਚਾਹੁੰਦਾ, ਆਪਣੇ ਬੰਦਿਆਂ ਲਈ, ਆਪਣੀ ਖਲਕਤ ਲਈ ਪ੍ਰੇਮ ਦੇਖਣਾ ਚਾਹੁੰਦਾ ਹੈ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Pingalwara, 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 Pingalwara.